Punjabi ਗਾਇਕ Teji Kahlon ਦੇ ਉੱਤੇ ਗੋਦਾਰਾ ਗਿਰੋਹ ਵੱਲੋਂ ਹੋਈ ਫਾਇਰਿੰਗ ਤੋਂ ਬਾਅਦ ਗਾਇਕ ਦੇ ਸੋਸ਼ਲ ਮੀਡੀਆ ਤੋਂ ਸਾਹਮਣੇ ਆਇਆ ਪਹਿਲਾ ਪੋਸਟ। ਸਤਿ ਸ਼੍ਰੀ ਅਕਾਲ, India News Punjab digital ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਕੈਨੇਡਾ ਵਿੱਚ ਪੰਜਾਬੀ ਸਿੰਗਰ Teji Kahlon ਦੇ ਉੱਤੇ ਹੋਈ ਫਾਇਰਿੰਗ ਮਾਮਲੇ ਨੇ ਹੁਣ ਇੱਕ ਨਵਾਂ ਮੋੜ ਲੈ ਲਿਆ ਹੈ। ਦਰਅਸਲ Teji Kahlon ਨੇ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਇੱਕ ਪੋਸਟ ਪਾ ਕੇ ਕੈਨੇਡਾ ਦੇ ਵਿੱਚ ਹੋਏ ਉਹਨਾਂ ਦੇ ਉੱਤੇ ਹੋਈ ਫਾਇਰਿੰਗ ਅਤੇ ਗੋਦਾਰਾ ਗੈਂਗ ਦੇ ਦਾਅਵਿਆਂ ਦੇ ਉੱਤੇ ਆਪਣਾ ਰਿਐਕਸ਼ਨ ਸਾਂਝਾ ਕੀਤਾ ਹੈ। ਇਸ ਪੋਸਟ ਦੇ ਵਿੱਚ ਗਾਇਕ ਨੇ ਗੋਦਾਰਾ ਗਿਰੋਹ ਦੇ ਸਾਰੇ ਦਾਅਵਿਆਂ ਨੂੰ ਖਾਰਿਜ ਕਰ ਦਿੱਤਾ ਹੈ ਅਤੇ ਕਿਹਾ ਹੈ ਕਿ ਉਹ ਬਿਲਕੁਲ ਠੀਕ ਹੈਗੇ ਨੇ। ਸਿੰਗਰ Teji Kahlon ਨੇ ਆਪਣੇ ਫੈਨਸ ਦੇ ਨਾਲ ਸੋਸ਼ਲ ਮੀਡੀਆ ਉੱਤੇ ਇੱਕ ਤਸਵੀਰ ਸਾਂਝੀ ਕਰਦੇ ਹੋਏ ਲਿਖਿਆ, ਸਤਿ ਸ਼੍ਰੀ ਅਕਾਲ, ਮੈਂ ਆਪਣੇ ਬਾਰੇ 'ਚ ਆਪਣੇ ਫੈਨਸ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਬਿਲਕੁਲ ਠੀਕ ਹਾਂ। ਸੋਸ਼ਲ ਮੀਡੀਆ ਉੱਤੇ ਮੇਰੇ ਬਾਰੇ ਗਲਤ ਖਬਰ ਦਿੱਤੀ ਜਾ ਰਹੀ ਹੈ ਕਿ ਮੈਨੂੰ ਗੋਲੀ ਮਾਰੀ ਗਈ ਹੈ। ਮੈਂ ਸਾਫ਼ ਕਰ ਦੇਣਾ ਚਾਹੁੰਦਾ ਹਾਂ ਕਿ ਮੇਰੀ ਕਿਸੇ ਤੋਂ ਕੋਈ ਦੁਸ਼ਮਣੀ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ 'ਚ ਗੈਂਗਸਟਰ ਰੋਹਿਤ ਗੋਦਾਰਾ ਦੇ ਗਿਰੋਹ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾ ਕੇ Teji Kahlon ਉੱਤੇ ਗੋਲੀਆਂ ਚਲਾਉਣ ਦਾ ਦਾਅਵਾ ਕੀਤਾ ਸੀ, ਜਿਸ ਤੋਂ ਕਿ ਬਾਅਦ ਇਹ ਪੋਸਟ ਚੰਦ ਮਿੰਟਾਂ 'ਚ ਹੀ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਦਾ ਵਿਸ਼ੇ ਬਣ ਚੁੱਕਿਆ ਸੀ ਤੇ ਗਾਇਕ ਦੇ ਫੈਨਸ ਗਾਇਕ ਦੀ ਤੰਦਰੁਸਤੀ ਦੇ ਲਈ ਅਰਦਾਸ ਕਰਦੇ ਹੋਏ ਉਹਨਾਂ ਦੇ ਹੈਲਥ ਅਪਡੇਟ ਦਾ ਇੰਤਜ਼ਾਰ ਕਰ ਰਹੇ ਸਨ। ਤੇ ਹੁਣ ਇਸ ਸਭ ਦੇ ਵਿਚਕਾਰ ਜਦੋਂ ਗਾਇਕ ਨੇ ਆਪਣੀ ਸਲਾਮਤੀ ਦੀ ਖਬਰ ਖੁਦ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ, ਤਾਂ ਹੁਣ ਉਹਨਾਂ ਦੇ ਫੈਨਸ ਨੂੰ ਹੌਸਲਾ ਹੋਇਆ ਹੈ ਕਿ ਗਾਇਕ ਬਿਲਕੁਲ ਠੀਕ ਹੈਗੇ ਨੇ। ਰਿਪੋਰਟਸ ਦੇ ਮੁਤਾਬਿਕ ਮਹਿੰਦਰ ਸਰਨ ਨਾਮ ਦੇ ਗੈਂਗਸਟਰ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਉਸ ਦੇ ਗਿਰੋਹ ਨੇ ਪੰਜਾਬੀ ਗਾਇਕ Teji Kahlon ਦੇ ਉੱਤੇ ਹਮਲੇ ਦਾ ਆਦੇਸ਼ ਦਿੱਤਾ ਸੀ। ਪੋਸਟ ਦੇ ਵਿੱਚ ਕਿਹਾ ਗਿਆ ਸੀ ਕਿ Teji Kahlon ਦੇ ਪੇਟ 'ਚ ਗੋਲੀ ਮਾਰੀ ਗਈ ਹੈ ਅਤੇ ਇਹ ਸਿਰਫ ਇੱਕ ਚੇਤਾਵਨੀ ਸੀਗੀ, ਜੇਕਰ ਉਹ ਹਜੇ ਵੀ ਨਹੀਂ ਸਮਝੇਗਾ ਤਾਂ ਅਸੀਂ ਉਸ ਨੂੰ ਖਤਮ ਕਰ ਦਵਾਂਗੇ। ਇੰਨਾ ਹੀ ਨਹੀਂ, ਪਰ ਇਸ ਵਾਇਰਲ ਪੋਸਟ ਦੇ ਵਿੱਚ ਗਿਰੋਹ ਨੇ ਗਾਇਕ Teji Kahlon ਦੇ ਉੱਤੇ ਇਹ ਵੀ ਆਰੋਪ ਲਗਾਇਆ ਸੀ ਕਿ ਕਾਹਲੋਂ ਉਹਨਾਂ ਦੇ ਦੁਸ਼ਮਣ ਨੂੰ ਹਥਿਆਰ ਅਤੇ ਵਿੱਤੀ ਮਦਦ ਮੁਹੱਈਆ ਕਰਦਾ ਹੈ, ਜਿਸ ਦੇ ਚੱਲਦੇ ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਦੱਸ ਦਈਏ ਕਿ ਪੋਸਟ ਦੇ ਵਿੱਚ ਗੋਦਾਰਾ ਗਿਰੋਹ ਤੋਂ ਜੁੜੇ ਰਾਹੁਲ ਰਿਨਾਓ ਅਤੇ ਵਿੱਕੀ ਫਲਵਾਨ ਦੇ ਨਾਮ ਵੀ ਸ਼ਾਮਿਲ ਹੈਗੇ ਨੇ। ਪੰਜਾਬੀ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Just Punjabi, only on India News Punjab digital.